ਇੱਕ ਜੰਗਲ ਦੇ ਵਿੱਚ ਇੱਕ ਸ਼ਿਕਾਰੀ ਦੇ ਜਾਲ ਦੇ ਵਿੱਚ ਇੱਕ ਚੀਤਾ ਫਸਿਆ ਹੋਇਆ ਸੀ। ਹਾਂ, ਇਸ ਨੂੰ ਬੇਵਕੂਫ ਬਣਾ ਕੇ ਭੱਜਦਾ ਹਾਂ। ਇਹ ਕੀ ਹੈ? ਇਹ ਚੀਤਾ ਪੂਜਾ ਕਿਉਂ ਕਰ ਰਿਹਾ ਹੈ? ਓਏ ਮਨੁੱਖ, ਤੇਰੇ ਵਾਸਤੇ ਰੱਬ ਨੇ ਇੱਕ ਸੰਦੇਸ਼ਾ ਭੇਜਿਆ ਹੈ, ਸਵੀਕਾਰ ਕਰ ਲੈ। ਰੱਬ ਦਾ ਸੰਦੇਸ਼ਾ ਆਇਆ ਹੈ? ਹਾਂ, ਰੱਬ ਨੇ ਮੈਨੂੰ ਇਹ ਦੱਸ ਕੇ ਭੇਜਿਆ ਸੀ ਇੱਥੇ ਕੋਈ ਮਨੁੱਖ ਤੈਨੂੰ ਲੱਭਦਾ ਹੋਇਆ ਆਏਗਾ, ਮੈਨੂੰ ਹੀ ਮਿਲੇਗਾ ਉਹ, ਤਾਂ ਉਸ ਨੂੰ ਮੈਂ ਰੱਬ ਦਾ ਭੇਜਿਆ ਹੋਇਆ ਉਹ ਪਵਿੱਤਰ ਸੰਦੇਸ਼ਾ ਜਿਹੜਾ ਹੈ ਦੇ ਦੇਵਾਂ। ਉਹ ਮਨੁੱਖ ਤੁਸੀਂ ਹੀ ਹੈਗੇ ਹੋ। ਤਾਂ ਹੁਣ ਛੇਤੀ ਦੱਸ ਦਿਓ, ਕੀ ਹੈ ਉਹ ਸੰਦੇਸ਼ਾ ਜਿਹੜਾ ਮੇਰੇ ਲਈ ਹੈ? ਹਾਂ ਹਾਂ ਦੱਸਦਾ ਹਾਂ, ਪਰ ਉਸ ਤੋਂ ਪਹਿਲਾਂ ਮੈਨੂੰ ਇੱਥੋਂ ਕੱਢੋ ਬਾਹਰ। ਹੈਂ, ਬਾਹਰ ਕੱਢ ਦਵਾਂ? ਬਾਹਰ ਆ ਕੇ ਤਾਂ ਤੁਸੀਂ ਮੈਨੂੰ ਖਾ ਲਓਗੇ। ਪਰ ਚੀਤਾ ਵੀ ਆਪਣੀ ਜ਼ਿੱਦ ਤੇ ਅੜਿਆ ਰਿਹਾ ਤੇ ਉਸਨੇ ਕਿਹਾ ਕਿ ਬਾਹਰ ਆ ਕੇ ਦੱਸੇਗਾ। ਆਖਿਰਕਾਰ ਆਦਮੀ ਨੂੰ ਉਸ ਨੂੰ ਬਾਹਰ ਕੱਢਣਾ ਹੀ ਪਿਆ। ਕੀ ਹੈ ਸੰਦੇਸ਼ਾ? <laughs> ਅੱਜ ਤੂੰ ਹੀ ਮੇਰਾ ਭੋਜਨ ਬਣ ਜਾਏਗਾ, ਇਹੀ ਰੱਬ ਦਾ ਸੰਦੇਸ਼ਾ ਹੈਗਾ ਆ। ਹਾਏ ਹੋਏ ਦੁਸ਼ਟ, ਮੈਂ ਹੀ ਤੈਨੂੰ ਬਚਾਇਆ ਹੈ ਤੇ ਤੂੰ ਹੀ ਹੁਣ ਮੈਨੂੰ ਖਾ ਜਾਏਗਾ। ਇਹੋ ਜਿਹੀਆਂ ਗੱਲਾਂ ਕਰਕੇ ਕੋਈ ਫਾਇਦਾ ਨਹੀਂ ਹੈ, ਹੁਣ ਮੈਂ ਤੈਨੂੰ ਖਾ ਕੇ ਹੀ ਰਹਾਂਗਾ, ਇਹ ਤੂੰ ਜਾਣ ਲੈ। ਆਦਮੀ ਦੇ ਬਹੁਤ ਵਾਰ ਕਹਿਣ ਤੋਂ ਬਾਅਦ ਹੀ ਚੀਤਾ ਇੱਕ ਸਮਝੌਤੇ ਲਈ ਤਿਆਰ ਹੋਇਆ। ਠੀਕ ਹੈ, ਆਪਾਂ ਤਿੰਨ ਲੋਕਾਂ ਤੋਂ ਪੁੱਛ ਕੇ ਦੇਖ ਲੈਂਦੇ ਹਾਂ। ਜੇ ਉਹਨਾਂ ਵਿੱਚੋਂ ਕਿਸੇ ਇੱਕ ਨੇ ਵੀ ਤੇਰੀ ਜਾਨ ਬਖਸ਼ਣ ਲਈ ਕਿਹਾ ਤਾਂ ਮੈਂ ਤੈਨੂੰ ਛੱਡ ਦਵਾਂਗਾ। ਚੀਤਾ ਅਤੇ ਆਦਮੀ ਕਿਸੇ ਹੋਰ ਨੂੰ ਲੱਭਣ ਲਈ ਉੱਥੋਂ ਚੱਲ ਪਏ। ਇਸ ਚੀਤੇ ਨੂੰ ਸ਼ਿਕਾਰ ਦੇ ਜਾਲ ਵਿੱਚੋਂ ਮੈਂ ਹੀ ਬਚਾਇਆ ਤੇ ਬਚਣ ਤੋਂ ਬਾਅਦ ਹੀ ਇਹ ਮੈਨੂੰ ਖਾਣ ਲਈ ਪਿੱਛੇ ਪੈ ਗਿਆ। ਕੀ ਇਹ ਗੱਲ ਠੀਕ ਹੈ? ਇਸ 'ਚ ਗਲਤ ਕੀ ਹੈ? ਇਹ ਤਾਂ ਠੀਕ ਹੈ। ਇਹ ਮਨੁੱਖ ਤਾਂ ਸਾਥੋਂ ਬਹੁਤ ਜ਼ਿਆਦਾ ਹੀ ਮਿਹਨਤ ਕਰਾਉਂਦੇ ਰਹਿੰਦੇ ਨੇ, ਬਹੁਤ ਜ਼ਿਆਦਾ ਮਾਰਦੇ ਨੇ ਤੇ ਡੰਡਾ ਵੀ ਚਲਾਉਂਦੇ ਨੇ, ਬਿਮਾਰੀ ਦੇ ਵਿੱਚ ਛੱਡ ਦਿੰਦੇ ਨੇ। ਇੱਕ ਨੰਬਰ ਦੇ ਦੁਸ਼ਟ ਹੁੰਦੇ ਨੇ ਮਨੁੱਖ। ਖਾ ਜਾ ਹੁਣ ਇਹਨੂੰ। ਹੁਣ ਆਦਮੀ ਤੇ ਚੀਤਾ ਕਿਸੇ ਹੋਰ ਨੂੰ ਲੱਭਣ ਲਈ ਚੱਲ ਪਏ।
ਇਹ ਚੀਤਾ ਬਿਲਕੁਲ ਹੀ ਸਹੀ ਕਰ ਰਿਹਾ ਹੈ। ਮਨੁੱਖ ਬਹੁਤ ਜ਼ਿਆਦਾ ਬਦਮਾਸ਼ ਹੁੰਦੇ ਨੇ। ਮੇਰੀ ਪਤਨੀ ਨੂੰ ਵੀ ਇੱਕ ਮਨੁੱਖ ਨੇ ਹੀ ਮਾਰਿਆ ਸੀਗਾ ਤੇ ਫਿਰ ਉਸ ਦੀ ਚਮੜੀ ਨੂੰ ਉਸਨੇ ਬਾਅਦ ਵਿੱਚ ਵੇਚ ਦਿੱਤਾ। ਇਹਨਾਂ ਮਨੁੱਖਾਂ ਨੂੰ ਤਾਂ ਪੱਕਾ ਖਾਣਾ ਚਾਹੀਦਾ ਹੈ। ਹੁਣ ਦੋਨੋਂ ਜਣੇ ਕਿਸੇ ਹੋਰ ਨੂੰ ਲੱਭਣ ਲਈ ਚੱਲ ਪਏ। ਉਸ ਆਦਮੀ ਦੀ ਗੱਲ ਨੂੰ ਸੁਣ ਕੇ ਲੂੰਬੜ ਨੂੰ ਇਸ ਗੱਲ ਦੀ ਗਹਿਰਾਈ ਦਾ ਪਤਾ ਲੱਗਿਆ। ਤੁਹਾਡੇ ਦੋਨਾਂ ਦੀ ਗੱਲ ਤਾਂ ਮੈਨੂੰ ਬਿਲਕੁਲ ਵੀ ਸਮਝ ਨਹੀਂ ਆ ਰਹੀ ਹੈ, ਜਦ ਕਿ ਇਸ ਮਨੁੱਖ ਨੇ ਤਾਂ ਜਾਲ ਨੂੰ ਉੱਪਰ ਚੱਕ ਕੇ ਤੁਹਾਡੀ ਜਾਨ ਨੂੰ ਬਚਾਇਆ ਸੀਗਾ, ਹੈ ਨਾ? ਨਹੀਂ ਨਹੀਂ, ਗਲਤ ਹੈ। ਮੈਂ ਆਪ ਜਾਲ ਦੇ ਅੰਦਰ ਗਿਆ। ਹਾਂ, ਠੀਕ ਹੈ, ਠੀਕ ਹੈ। ਫਿਰ ਤਾਂ ਇਹ ਮਨੁੱਖ ਹੀ ਪੂਜਾ ਕਰ ਰਿਹਾ ਸੀਗਾ। ਜਿਵੇਂ ਹੀ ਉਹਨੇ ਅੱਖ ਖੋਲੀ ਤਾਂ ਸਾਹਮਣੇ ਚੀਤਾ ਖੜਿਆ ਹੋਇਆ ਸੀ। ਉਹ ਨਹੀਂ, ਬਿਲਕੁਲ ਵੀ ਨਹੀਂ। ਉਹ ਤਾਂ ਮੈਂ ਸੀਗਾ ਜੋ ਪੂਜਾ ਕਰ ਰਿਹਾ ਸੀਗਾ ਉੱਥੇ। ਅੱਛਾ, ਇਹ ਗੱਲ ਹੈ, ਤਾਂ ਤੂੰ ਸੀਗਾ ਉਹ ਜੋ ਪੂਜਾ ਕਰ ਰਿਹਾ ਸੀ। ਫਿਰ ਤੂੰ ਇੱਥੇ ਭਲਾ ਕਿਵੇਂ ਪਹੁੰਚ ਗਿਆ? ਲੂੰਬੜ ਫੇਰ ਦੁਬਾਰੇ ਪੁੱਛਣ ਲੱਗਿਆ, ਜਿਵੇਂ ਉਹਨੂੰ ਪਤਾ ਨਾ ਹੋਵੇ ਕੁਝ ਵੀ। ਓਏ ਹੋਏ ਬੇਵਕੂਫਾ, ਇੰਨੀ ਜੀ ਗੱਲ ਤੇਰੇ ਦਿਮਾਗ 'ਚ ਨਹੀਂ ਪੈਂਦੀ। ਕੁਝ ਤਾਂ ਗੜਬੜ ਜ਼ਰੂਰ ਹੈ ਉੱਥੇ। ਮੈਨੂੰ ਉੱਥੇ ਲੈ ਚੱਲੋ ਜਿੱਥੇ ਸਭ ਕੁਝ ਹੋਇਆ। ਹਾਂ, ਚੱਲ ਛੇਤੀ ਚੱਲ। ਚੀਤਾ, ਆਦਮੀ ਤੇ ਲੂੰਬੜ ਫਿਰ ਉੱਥੇ ਹੀ ਚਲੇ ਗਏ ਜਿੱਥੋਂ ਸਾਰੀ ਕਹਾਣੀ ਇਹ ਸ਼ੁਰੂ ਹੋਈ ਸੀ। ਹੁਣ ਮੈਨੂੰ ਤੁਸੀਂ ਦੋਵੇਂ ਹੀ ਦਿਖਾਓ ਕਿ ਅਸਲ ਦੇ ਵਿੱਚ ਉਸ ਸਮੇਂ ਇੱਥੇ ਹੋਇਆ ਕੀ ਸੀ। ਇਸ ਮਨੁੱਖ ਨੂੰ ਇਸ ਜਾਲ ਦੇ ਵਿੱਚ ਪਾ ਦਿਓ ਤੇ ਜਿਸ ਤਰ੍ਹਾਂ ਵੀ ਤੂੰ ਚੀਤਾ ਪੂਜਾ ਕਰ ਰਿਹਾ ਸੀ, ਉਦਾਂ ਕਰਕੇ ਦਿਖਾ ਦੇ। ਓਏ ਹੋਏ, ਇਸ ਬੇਵਕੂਫ ਨੂੰ ਕਿੰਨੀ ਵਾਰੀ ਦੱਸਣਾ ਪਏਗਾ, ਮੈਂ ਸੀਗਾ ਇਸ ਜਾਲ ਦੇ ਅੰਦਰ। ਉਹ ਕਿੱਦਾਂ? ਤੁਸੀਂ ਇਸ ਜਾਲ ਦੇ ਅੰਦਰ ਭਲਾ ਕਿਵੇਂ ਗਏ ਹੋਵੋਗੇ? ਓਹੋ ਮੂਰਖ ਲੂੰਬੜ, ਦੇਖ ਐਵੇਂ ਐਵੇਂ ਅੰਦਰ ਸੀ ਮੈਂ। ਠੀਕ ਹੈ, ਹੁਣ ਤੁਸੀਂ ਇਸ ਜਾਲ ਨੂੰ ਬੰਦ ਕਰਕੇ ਮੈਨੂੰ ਇਹ ਦੱਸੋ ਕਿ ਤੁਸੀਂ ਚੀਤੇ ਨੂੰ ਕਿਸ ਤਰ੍ਹਾਂ ਬਚਾਇਆ ਸੀਗਾ। ਕਿ ਹੁਣ ਮੈਂ ਇਹਨੂੰ ਖੋਲ ਦਵਾਂ? ਓਏ ਹੋਏ ਮਨੁੱਖਾ, ਤੇਰੇ ਵਰਗੇ ਬੇਵਕੂਫ ਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਦੇਖਿਆ। ਛੇਤੀ ਆਪਣੀ ਜਾਨ ਬਚਾ ਕੇ ਭੱਜ। ਫੇਰ ਉਹ ਆਦਮੀ ਇੰਨਾ ਸੁਣਦਿਆਂ ਸਾਰ ਹੀ ਲੂੰਬੜ ਨੂੰ ਧੰਨਵਾਦ ਕੀਤੇ ਬਿਨਾਂ ਹੀ ਉੱਥੋਂ ਛੇਤੀ ਭੱਜ ਗਿਆ। ਚੀਤਾ ਵੀਰ ਜੀ, ਹੁਣ ਤੁਸੀਂ ਆਰਾਮ ਨਾਲ ਬੈਠ ਕੇ ਪੂਜਾ ਕਰ ਸਕਦੇ ਹੋ।